ਅਮਰੀਕਾ ਦੀ ਹਿਸਟਰੀ ਦਾ ਸਭ ਤੋਂ ਵੱਡਾ ਡਾਰਕ ਤੇ ਪਾਵਰਫੁਲ ਸਕੈਂਡਲ ਇੱਕ ਵਾਰ ਫੇਰ ਸਾਹਮਣੇ ਆਇਆ, ਐਪਸਟੀਨ ਫਾਈਲ। ਜੈਫਰੀ ਐਪਸਟੀਨ ਅਮਰੀਕਾ ਦਾ ਬਹੁਤ ਵੱਡਾ ਬਿਜ਼ਨਸਮੈਨ, ਜਿਹਦਾ ਕੰਮ ਮਾਈਨਰ ਕੁੜੀਆਂ ਦੀ ਟ੍ਰੈਫਿਕਿੰਗ ਤੇ ਸੈਕਸ ਨੈਟਵਰਕ ਦੇ ਨਾਲ ਜੋੜਿਆ ਗਿਆ। ਦੋ ਹਜ਼ਾਰ ਉੱਨੀ ਵਿੱਚ ਜੈਫਰੀ ਦੀ ਜੇਲ੍ਹ ਵਿੱਚ ਮੌਤ ਹੋ ਜਾਂਦੀ ਆ ਤੇ ਉਹਦੇ ਨਾਲ ਹੀ ਇਹ ਸਾਰਾ ਕੁਝ ਦਫਨ ਹੋ ਜਾਂਦਾ ਹੈ। ਦੋ ਹਜ਼ਾਰ ਪੱਚੀ ਵਿੱਚ ਪ੍ਰੈਸ਼ਰ ਦੇ ਬਾਵਜੂਦ ਯੂਐਸ ਗਵਰਨਮੈਂਟ ਨੂੰ ਇਹ ਫਾਈਲ ਰਿਲੀਜ਼ ਕਰਨੀ ਪੈਂਦੀ ਆ। ਕਈ ਵੱਡੇ ਨਾਮ ਸਾਹਮਣੇ ਆਉਂਦੇ ਆ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾ ਨਾਮ ਡੋਨਲਡ ਟਰੰਪ ਦਾ ਆਉਂਦਾ ਹੈ, ਜਿਨ੍ਹਾਂ ਦੀਆਂ ਫੋਟੋਆਂ ਤੁਸੀਂ ਆਲਰੇਡੀ ਵੇਖ ਲਈਆਂ ਹੋਣਗੀਆਂ। ਉਹਦੇ ਨਾਲ ਕਈ ਹੋਰ ਵੱਡੇ ਨਾਮ ਵੀ ਜੋੜੇ ਗਏ। ਇਸ ਤੋਂ ਬਾਅਦ ਵੱਡੇ ਵੱਡੇ ਲਾਅ ਮੇਕਰਾਂ ਨੇ ਸਿੱਧਾ ਡੋਜ ਦੇ ਉੱਤੇ ਸਵਾਲ ਖੜੇ ਕੀਤੇ ਆ। ਇਸ ਕੰਟਰੋਵਰਸੀ ਦੇ ਵਿੱਚ ਕਈ ਫੇਕ ਕਲੇਮ ਵੀ ਸਾਹਮਣੇ ਆਏ। ਕਈ ਬੰਦੇ ਜਿਵੇਂ ਇੰਡੀਆ ਦੇ ਤੇ ਹੋਰ ਕੰਟਰੀਆਂ ਦੇ ਲੀਡਰਾਂ ਦੇ ਨਾਮ ਵੀ ਸਾਹਮਣੇ ਆਉਂਦੇ ਆ ਬਿਨਾਂ ਕਿਸੇ ਪ੍ਰੂਫ ਤੋਂ। ਜੈਫਰੀ ਐਪਸਟੀਨ ਇੱਕ ਬੰਦਾ ਨਹੀਂ ਸੀ, ਉਹ ਇੱਕ ਹਿੱਸਾ ਸੀ ਇੱਕ ਬਹੁਤ ਵੱਡੇ ਸਿਸਟਮ ਦਾ। ਤੇ ਜਦੋਂ ਸਿਸਟਮ ਐਕਸਪੋਜ਼ ਹੁੰਦਾ ਤੇ ਵੱਡੇ ਵੱਡੇ ਨਾਮ ਸਾਹਮਣੇ ਆਉਂਦੇ ਆ, ਕੁਝ ਨਾਮਾਂ ਉੱਤੇ ਪਰਦਾ ਪਾ ਦਿੱਤਾ ਜਾਂਦਾ ਹੈ।